ਮਰਜੁਲਾ ਖਰਾਜੀ ਅਸੀਂ ਅਨਮੋਲ ਇਨਕਲੇਵ ਦੇ ਰੈਨੋ ਲਈ 25 ਨੰਬਰ ਸਾਡੀ ਕੋਠੀ ਹੈ ਜੀ ਤੇ ਸਵੇਰੇ ਸਾਡੇ ਘਰੇ ਸੁਖਮਨੀ ਸਾਹਿਬ ਦਾ ਪਾਠ ਹੈਗਾ ਜੀ ਤੇ ਇਹ ਨਾਲ ਦਾ ਗੋਣ ਹੈਗਾ ਮੱਥੇ 23 ਨੰਬਰ ਕੋਠ 22 ਨੰਬਰ ਕੋਠੀ ਵਾਲਾ ਜੀ ਬਯੰਤ ਇਹਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਸੀ ਜੀ ਗਲੀ 'ਚ ਟੈਂਟ ਲੱਗਾ ਹੈ ਕਿਨਾਂ ਟੈਂਟ ਪੱਟੋ ਜੀ ਮੈਂ ਨਹੀਂ ਲੱਗਣ ਦੇਣਾ ਜੀ ਆ ਕੇ ਇਹਨੇ ਤਿੰਨ ਫਾਇਰ ਕੱਢੇ ਜੀ ਮੇਰੇ ਕੋਲ ਸੀਸੀਟੀਵੀ ਜੇ ਵੀ ਸਾਰੀਆਂ ਨਹੀਂ ਵੀਡੀਓ ਸ ਹੈ ਕਿ ਇਹਨੇ ਰਿਵਾਲਵਰ ਮੇਰੇ ਵੱਲ ਦੋ ਵਾਰੀ ਮੇਰੇ ਵੱਲ ਸਿੱਧੀ ਕੀਤੀ ਹੈ ਮੇਰਾ ਲੜਕਾ ਗੱਡੀ ਤੋਂ ਆਉਂਦਾ ਉਹਦੇ ਵੱਲ ਵੀ ਕੀਤੀ ਹੋਰ ਵੀ ਗਲੀ 'ਚ ਸਾਰਿਆਂ ਵਾਲੇ ਨੇ ਰਿਵ ਸਿਰਫ ਗੱਲ ਟੈਂਡਰ ਨਾਲ ਹਾਂਜੀ ਟੈਂਡਰ ਨੂੰ ਲੈ ਗਈ ਕੋਈ ਗੱਲ ਨਹੀਂ ਇਹਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਹੈ ਇਹ ਕਰਦਾ ਕੀ ਜੀ ਇਹ ਇਹਦੀ ਜੀ ਪਹਿਲੀ ਹੈਗੀ ਏ ਇਹਦੇ ਫਾਜ਼ਲ ਸਾਹਿਬ ਮਾਰਕੀਟ ਕਮੇਟੀ ਤੋਂ ਰਿਟਾਇਰਮੈਂਟ ਨੇ ਜੀ ਤੇ ਤੁਸੀਂ ਕੋਈ ਪੁਲਿਸ ਕੰਪਲੇਨਟ ਕੀਤੀ ਹਾਂਜੀ ਜੀ ਸਰ ਮੋਕੇ ਤੇ ਐਸ ਐਚਓ ਸਾਹਿਬ ਆਏ ਹੁਣੇ ਹੋ ਕੇ ਹੀ ਗਏ ਨੇ ਐਸ ਐਚਓ ਸਾਹਿਬ ਵੀ ਮੋਕਾ ਵੇਖ ਕੇ ਗਏ ਨੇ ਇਹ ਇਹਦੇ ਘਰ ਜਾਣੇ ਇਹਨੂੰ ਅੰਦਰ ਲਕੋ ਲਿਆ ਜੀ ਕਿਤੇ ਪੁਲਿਸ ਪ੍ਰਸ਼ਾਸਨ ਅੰਦਰ ਲੱਭ ਰਹੀ ਹੈ ਇਹਨੂੰ ਘਰ ਦੇਂਦੇ ਇਹ ਮਿਲ ਨਹੀਂ ਰਿਹਾ ਇਹਨਾਂ ਘਰ ਜਾਣੇ ਇਹਨੂੰ ਕਿਤੇ ਲਕੋ ਲਿਆ ਜੀ ਕੀ ਮੰਗ ਕਰਦੇ ਮੰਗੇ ਕਰਦੇ ਇਹਨਾਂ ਤੇ ਬੰਦੀ ਕਾਰਵਾਈ ਕੀਤੀ ਜਾਵੇ ਜੀ ਇਹ ਕ ਹਥਿਆਰ ਨੇ ਜਿੰਨੇ ਵੀ ਇਹਦੇ ਨਜਾਇਜ਼ ਇਹ ਕਿ ਜਾਇਜ਼ ਇਹ ਚੈੱਕ ਕੀਤੇ ਜਾਂਦੇ ਨੇ ਅਰਾਜਬਤ ਕੀਤੀ ਜਾਂਦੇ ਇਹ ਪਹਿਲੀ ਵਾਰ ਨਹੀਂ ਇਹਨੇ ਇਨਸੀਡੈਂਟ ਕੀਤਾ ਇਹਨੇ ਦੋ ਤਿੰਨ ਵਾਰੀ ਕਲੋਨੀ ਚ ਇਨਸੀਡੈਂਟ ਕਰ ਲਿਆ ਕਿ ਸ਼ਰਾਬ ਪੀ ਕੇ ਨੇ ਰਿਵਾਲਵਰ ਸਿੱਧੀ ਕੀਤੀ ਸਾਰੇ ਵਾਲੇ ਸਾਰੇ ਮੋਕੇ ਦੀ ਤੁਹਾਡੇ ਕੋਲ ਸੀਸੀਟੀਵੀ ਹਾਂਜੀ ਹੈਗੀ ਜੀ ਤੇ ਮੈਂ ਇੱਥੇ ਗੱਡੀ ਸਾਫ ਕਰਨਾਉਣਾ ਮੈਂ ਪਿੰਡ ਅਛੜ ਰਹਿਣਾ ਤੇ ਮੈਂ ਗੱਡੀ ਸਾਫ ਕਰੇ ਮੈਂ ਸਦਾ ਰੋਵਰ ਕਰਤਾ ਮੈਂ ਤਾਂ ਪਟਣ ਲੱਗਾ ਸਕੇ ਲਈ ਆਹੀ ਟੈਂਟਲ ਲੈਂਤੀ ਪਟਣ ਲੱਗਾ ਉਹਨੇ ਮਸਦਾ ਮਤਲਬ ਕਰਤੀ ਫਾਇਰਿੰਗ ਕਰਤੀ ਮੇਰੇ ਤੇ ਹਾਂਜੀ ਟੱਡ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਜਨਾਬ ਮੈਂ ਤਾਂ ਸਿਰਫ ਥੰਮੀ ਪੱਟਣ ਨੂੰ ਕਿਹਾ ਸੀ ਨੇ ਪੜ ਦੇ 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 ਨੇ ਮੈਨੂੰ ਨਹੀਂ ਆ ਜੀ ਗੋਲੀ ਮਾਰਤੀ ਮੇਰੇ ਪਾਸੇ ਕਰਤੀ ਮੈਂ ਗੱਡੀ ਉਲੇ ਲੱਕ ਗਿਆ ਫਿਰ ਪਿੱਛੇ ਦੀ ਭੱਜ ਕੇ ਗਿਆ ਮੇਰੇ ਚੱਕਰ ਤੇ ਸਾ ਸਿੱਧਾ ਫਾਇਰ ਸਾ ਸਿੱਧਾ ਫਾਇਰ ਕੀਤਾ ਮੈਂ ਖੁਦ ਕਹਿਣਾ ਮੈਂ ਤਾਂ ਉਹ ਗੁੱਡੀਆਂ ਨੂੰ ਸੌ ਖਾਨਾ ਜਿਹੜੀ ਜਿਹਨ ਸਿੱਧਾ ਮਨਫਾਇਰ ਕੀਤਾ ਇਹ ਬੰਦੇ ਨੇ ਹਾਂ ਤੇ ਕੋਈ ਕੋਈ ਮੇਰੀ ਮੇਰੇ ਕੋਈ ਲੜਾਈ ਝਗੜਾਈਆਂ ਮੇਰੇ ਕੋਈ ਲੜਾਈ ਝੜਾ ਨਹੀਂ ਦੇ ਨਾਲ ਹਾਂਜੀ ਹਾਂਜੀ ਤੇ ਕਲੋਨੀ ਚ ਕਿੰਨਾ ਭਲਾ ਮੈਂ ਸਿਰਫ ਦੋ ਘਰਾਂ ਨੇ ਗੱਡੀ ਕਰਨੇ ਕਾ ਵੀਰੇ ਤੇ ਕਾ ਵੀਰੇ ਜਿਹੜੇ ਮਤਲਬ ਅੜਤੀਆਂ ਗੱਡੀ ਕਰਨੀ ਹੋਣਾ ਦੋ ਦੀ ਹਾਂਜੀ ਗੱਡੀ ਸਾਹਿਬ ਕਰਦਾ ਮੈਂ ਕੱਲੀ ਬਸ ਹਾਂਜੀ ਨਾ ਡ੍ਰਿੰਕ ਕੀਤੀ ਹੋਈ ਬਸ ਕੀ ਮੰਗ ਕਰਦੇ ਮੰਗ ਇਹੀ ਕਰਦੇ ਨੇ ਤੋਂ ਮਤਲਬ ਹਥਿਆਰ ਖੋਲਿਆ ਜਾਵੇ ਬਸ ਇਹ ਲਾਇਸੈਂਸ ਵੀ ਬੰਦ ਬੰਦ ਕੀਤਾ ਜਾਵੇ ਬਸ ਕੀਤੀ ਹੈ ਜੀ ਕੀਤੀ ਹੋਣੀ ਕੀਤੀ ਬਸ ਆਏ ਸੀ ਜੀ ਐਸਐਚਏ ਸਾਹਿਬ ਆਏ ਸੀ ਹੁਣੇ ਆ ਮੌਜੂਦਾ ਆਪ ਹੀ ਆਏ ਸੀ ਤੇ ਖੜੇ ਸੀ ਆ ਕੇ ਜੀ ਗਲੋਬਲ ਮੈਂ ਮਾਰਨਿੰਗ ਕਾਲਮ ਤੋਂ ਵੀ ਨੰਬਰ ਕੋਰਟ ਜੀ ਰਹਿਣਾ ਜੀ ਜਨਾਬ ਇੱਥੇ ਨਾ ਇਹ ਮੇਰੇ ਗਵਾਂਡੀਆਂ ਦੇ ਕੇ ਚਕੂਨੀ ਸਾਹਿਬ ਦਾ ਪਾਰਟੀ ਤੇ ਇਹਨਾਂ ਨੇ ਟੈਂਟ ਲਗਵਾਇਆ ਸੀ ਤੇ ਸਾਡਾ ਇੱਕ ਗਵਾਂਂਦੀ ਹੈ ਬਿੰਤ ਉਹਨੇ ਰੱਜ ਕੇ दारू ਪੀਤੀ ਹੋਈ ਇਸ ਤੇ ਆਣ ਕੇ ਕਹਿੰਦਾ ਵੀ ਟੈਂਟ ਪਟੋ ਤੇ ਅਸੀਂ ਕਿਹਾ ਵੀ ਚੱਲ ਕੋਈ ਗੱਲ ਨਹੀਂ ਤੇ ਤੂੰ ਐ ਹੈ ਕਿ ਕਲੋਨੀ ਦੇ ਚਾਰੇ ਪਾਸੇ ਰਸਤਾ ਘੁੰਮਦਾ ਤੂੰ ਉੱਪਰ ਦੀ ਗੱਡੀ ਲੈ ਜਾ ਉੱਪਰ ਦੀ ਕਢਾ ਦੇ ਤੇਨੂੰ ਜਾਂ ਇਧਰ ਹੀ ਕਢਾ ਦਿੰਦੇ ਆ ਜੀ ਇਹਨੇ ਜੀ ਆਪਦਾ ਰੋਲਵਰ ਪਤਾ ਨਹੀਂ ਲਾਇਸੈਂਸੀ ਹੈ ਕਿ ਨਜਾਇਜ਼ ਹੈ ਉਹ ਕੱਢਿਆ ਤੇ ਸਾਡੇ ਨਾਲ ਕਰਕੇ ਦੋ ਤਿੰਨ ਫਾਇਰ ਇਨ ਨੇ ਕੱਢ ਦਿੱਤੇ ਤੇ ਗੱਲ ਹੋਈ ਕੀ ਹੈ ਚਲ ਕੋਈ ਗੱਲ ਨਹੀਂ ਹੈ ਜੀ ਕੁਝ ਵੀ ਕੋਈ ਗੱਲ ਨਹੀਂ ਹੈਗੀ ਸੀ ਬਸ ਅੰਦਰੋਂ ਨਿਕਲਿਆ ਆਣੇ ਕਿੰਦਰ ਤੁਸੀਂ ਟੈਂਟ ਵੱਟੋ ਤੇ ਇਹੀ ਗੱਲ ਟੈਂਟ ਪਾਸੇ ਕਦੇ ਇਨ ਨੇ ਚੀਜ਼ ਬਸ ਇਹਨੇ ਆਦੀ ਰਵਲਵਰ ਕੱਢੀ ਪਤਾ ਹੀ ਲਾਇਸੈਂਸੀ ਕਿ ਨਜਾਇਜ਼ ਹੈ ਤੇ ਫਾਇਰ ਕਰਨਾ ਸ਼ੁਰੂ ਕਰ ਦਿੱਤੇ ਇਨ ਨੇ ਫਾਇਰ ਕੀਤੇ ਨੇ ਤਿੰਨ ਫਾਇਰ ਕੀਤੇ ਆ ਜੀ ਕਿਸੇ ਲੱਗਾ ਤਾਂ ਨਹੀਂ ਜੀ ਹਵਾਈ ਫਾਇਰ ਕੀਤੇ ਨਹੀਂ ਜੀ ਇਹਨੇ ਚਾਹੇ ਕੀਤੇ ਤਾਂ ਸਿੱਧੇ ਸਾਈਡ ਤੋਂ ਗਏ ਤੇ ਇਹ ਕੰਮ ਕੀ ਕਰਦੇ ਜਿਹੜੇ ਇਹ ਇਹ ਇੰਦੇ ਫਾਦਰ ਸਾਹਿਬ ਤਾਂ ਜੀ ਮਾਰਕੀਟ ਮੈਟਿਕ ਚੋਂ ਰਿਟਾਇਰਮੈਂਟ ਨੇ ਤੇ ਆਪ ਇਹ ਜ਼ਿੰਮੇਵਾਰਾ ਕਰਦਾ ਜੀ ਕੀ ਮੰਗ ਕਰਦੇ ਹੋ ਜੀ ਰਿਪੋਰਟ ਸਮਝਾਉਣ ਨੂੰ ਮੰਗ ਕਰਨੇ ਕਿ ਇਹ ਇੰਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਜੀ ਤੇ ਇਹਦੇ ਹਥਿਆਰਾਂ ਦਾ ਲਾਇਸੈਂਸ ਵਗੈਰਾ ਚੈੱਕ ਕੀਤਾ ਜਾਵੇ ਤੇ ਉਹ ਜ਼ਬਤ ਕੀਤੇ ਜਾਵੇ ਕੀ ਨਾਮ ਹੈ ਜੀ ਕੇਐਸਪਪਨ ਸਿੰਘ ਆਪ ਬਿੰਦਰ ਸਿੰਘ ਜੀ ਤੇ ਅਨਮੋਲਨ ਪਲੇ ਉਚ ਲੋਕ ਕਹਿ ਰਹੇ ਗੋਲੀ ਚੱਲੀ ਸੀ ਕੀ ਮਾਮਲਾ ਹੈ ਜੀ ਸਰ ਮੈਂ ਥਾਣੇ ਦੀ ਦੂਰੀ ਉੱਪਰ ਸਤਿ ਸ੍ਰੀ ਅਕਾਲ ਨੂੰ ਇਨਫੋਰਮੇਸ਼ਨ ਮਿਲੀ ਵੀ ਕੋ ਇਨਕਲੇਵ ਇਨਕਲੇਵ ਤੇ ਮੇਂ ਝਗੜਾ ਹੋ ਗਿਆ ਅਸੀਂ ਤੇ ਆ ਕੇ ਪਤਾ ਕੀਤਾ ਜੋ ਵੀ ਇਤਬ੍ਰਦੇਸ਼ਾਰੀ ਜੋ ਵੀ ਕਾਰਵਾਈ ਹੋਈ ਗਈ ਉਹੀ ਕਾਰਵਾਈ ਕਰਾਂਗੇ ਕੋਈ ਗੋਲੀ ਚਲਾਉਣ ਵਾਲਾ ਬੰਦਾ ਮਿਲਿਆ ਨਹੀਂ ਅਜੇ ਕੋਈ ਕਿਸੇ ਵਾਰ ਕੋਈ ਬਹੁਤ ਤੱਕ ਸਬੂਤ ਨਹੀਂ ਮਿਲਾਈ ਤੇ ਇੱਕ ਹੀ ਸ਼ਿਕਾਇਤ ਹੈ ਇਸ ਤਰ੍ਹਾਂ ਹਾਂਜੀ ਇਹ ਕਹਿ ਰਹੇ ਸੀ 1021 ਤੇ ਜੀ ਕਟੋਰਮ ਤੇ ਸ਼ਿਕਾਇਤ ਗਈ ਸੀ ਕਟੋਰਮ ਵਾਲੇ ਨੂੰ ਤੁਸਨਾ ਮਿਲੀ ਤੇ ਹੁਣ ਕੀ ਆ ਕੇ ਦੇਖਿਆ ਤੁਸੀਂ ਕਿ ਬੰਦਾ ਇਹਦੇ ਗੋਲੀ ਲੱਗੀ ਤਾਂ ਨਹੀਂ ਹੈ ਫਾਇਰ ਹੋਏ ਹੈ ਜਾਂ ਨਹੀਂ ਹੋਏ ਨਹੀਂ ਜੀ ਅਜੇ ਕੋਈ ਗੋਲੀ ਲੱਗਣ ਦਾ ਕਿਸੇ ਤੇ ਕੋਈ ਕੋਈ ਗੋਲੀ ਨਹੀਂ ਲੱਗੀ ਫਾਇਰ ਲੱਗਣ ਵਾਲੀ ਪਹਕੀਕਾ ਤੋਂ ਬਾਅਦ ਹੀ ਪਤਾ ਲੱਗੇਗਾ ਫਾਇਰ ਹੋਇਆ ਨਹੀਂ ਪਤਾ ਲੱਗਾ ਇਹ ਸਾਨੂੰ ਇਹ ਆਪਣੇ ਕੋਲ ਕੋਈ ਪ੍ਰਤੱਖ ਸਬੂਤ ਨਹੀਂ ਮਿਲਿਆ ਜੀ ਕਹਿੰਦੇ ਜੀ ਸੀਸੀਟੀਵੀ ਤੁਹਾਡੇ ਕੋਲ ਹੈਗੇ ਨੇ ਜਿੱਦੋਂ ਸਾਨੂੰ ਪ੍ਰੂਪ ਦੇਣਗੇ ਆਪਾਂ ਉਹ ਜੈਸੀ ਕਾਰਵਾਈ ਕਰਦੇਗਾ ਤੇ ਬਾਅਦ ਚ ਕਾਰਵਾਈ ਹੋਊਗੀ ਜੇ ਪ੍ਰਤੱਖ ਕਾਰਵਾਈ ਹੋਏਗੀ